ਗਿਣਤੀ ਮਾਰਾਂਗੇ ਬਸ। 80 ਵੀ ਹੈ। ਹੁਣ ਇਹ ਇੱਕ ਬੱਲੀ ਭੋਰੇਗਾ ਬਈ?
ਹਾਂ।
ਇੱਕ ਬੱਲੀ ਭੋਰ ਕੇ ਦਾਣੇ ਗਿਣਦਾ ਵੀ ਕਿੰਨੇ ਕੁ ਹੋ ਜਾਣਗੇ। ਬੀ ਕਿਹੜਾ ਇਹ?
187।
187 ਬੀ ਆ। ਡਿੱਗਣੇ ਨਹੀਂ ਚਾਹੀਦੇ, ਪੂਰੇ ਪੂਰੇ ਆ ਜਾਣ। ਭੋਰ ਲੈ ਸਮਾਰ ਕੇ ਕੇਰਾਂ। ਚੱਕ ਬਈ, ਹੁਣ ਇਹਦੀ ਸਫਾਈ ਕਰ ਦੇ। ਚੱਲ ਬਈ, ਆਹ ਕਰਦੇ ਕੇਰਾਂ ਸਫਾਈ। ਹਵਾ ਆ ਗਈ, ਹਵਾ ਆ ਗਈ। ਗਿਣਤੀ ਮਾਰਾਂਗੇ ਬਸ। ਚੱਲ ਬਈ, ਗਿਣਤੀ ਚੱਕ ਦੇ ਬਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50 ਤੱਕ ਪਹੁੰਚਣ ਵਾਲੀ ਹੈ। 50, 51, 52, 53, 54, 55, 56, 57, 58, 59, 60, 61, 62, 63, 64, 65, 66, 67, 68, 69, 70, 71, 72, 73, 74, 75, 76, 77 ਦਾਣੇ ਹੋ ਗਏ।
ਮਰੇ ਜਿਹੇ ਦਾਣੇ।
ਕੁਛ ਮਰੇ ਜਿਹੇ ਆ। ਊਂ ਵਧੀਆ ਤਾਂ 50 ਦਾਣੇ ਹੈਗੇ ਆ ਨਾ ਬਾਈ? ਵਧੀਆ ਤਾਂ 50 ਤੋਂ 55 ਦਾਣੇ ਆ, ਕੁਛ ਮਰੇ ਜਿਹੇ ਆ, ਪੰਜ ਕੁ ਦਾਣੇ ਮਰੇ ਜਿਹੇ ਆ। ਸਾਰੇ ਕਿੰਨੇ ਹੋ ਗਏ ਸੀ? 77, 77 ਹੋ ਗਏ ਬਈ। 187 ਬੀ ਆ।
65 ਦਾਣੇ ਵਧੀਆ।
ਹਾਂਜੀ ਦੋਸਤੋ, ਤੁਹਾਡੇ ਇਲਾਕੇ ਦੇ ਵਿੱਚ ਬਈ ਇਸ ਵਾਰ ਕਣਕ ਦਾ ਕਿੰਨੇ ਮਣ ਦਾ ਝਾੜ ਰਿਹਾ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ।